ਜ਼ਿਲ੍ਹਾ ਸੰਗਰੂਰ ਦੇ ਸ਼ਹਿਰ ਭਵਾਨੀਗੜ੍ਹ ਦੇ ਨੇੜਲੇ ਪਿੰਡ ਬਲਿਆਲ ਵਿਖੇ ਕਰੰਟ ਲੱਗਣ ਨਾਲ ਇੱਕ ਲਾਈਨਮੈਨ ਦੀ ਮੌਤ ਹੋ ਗਈ ਸੀ, ਜਿਸ ਨੂੰ ਲੈ ਕੇ ਪਰਿਵਾਰ ਸਮੇਤ ਕਿਸਾਨ ਜਥੇਬੰਦੀਆਂ ਲਗਾਤਾਰ ਧਰਨੇ ਉੱਤੇ ਡਟੀਆਂ ਹੋਈਆਂ ਸਨ ਅਤੇ ਪ੍ਰਸ਼ਾਸਨ ਨਾਲ ਲਗਾਤਾਰ ਮੀਟਿੰਗਾਂ ਬੇਸਿੱਟਾ ਨਿਕਲ ਰਹੀਆਂ ਸਨ, ਜਿਸ ਤੋਂ ਬਾਅਦ ਅੱਜ ਸਵੇਰੇ ਤਕਰੀਬਨ 10 ਵਜੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਹੋਈ, ਜਿਸ ਤੋਂ ਉਪਰੰਤ ਦਵਿੰਦਰਪਾਲ ਸਿੰਘ, ਡਾਇਰੈਕਟਰ ਪਾਵਰਕੌਮ ਵੱਲੋਂ ਪਰਿਵਾਰ ਨੂੰ 5 ਲੱਖ ਰੁਪਏ ਦਾ ਚੈੱਕ ਸੌਂਪਿਆ ਗਿਆ ਤੇ ਡਿਪਟੀ ਕਮਿਸ਼ਨਰ ਸੰਗਰੂਰ ਵੱਲੋਂ 10 ਲੱਖ ਰੁਪਏ ਦੀ ਸਹਾਇਤਾ ਰਾਸ਼ੀ ਅਤੇ ਪਰਿਵਾਰ ਦੇ ਜੀਅ ਨੂੰ ਸਰਕਾਰੀ ਨੌਕਰੀ ਅਤੇ ਪੈਨਸ਼ਨ ਦੇਣ ਦਾ ਐਲਾਨ ਕੀਤਾ ਗਿਆ, ਜਿਸ ਤੋਂ ਉਪਰੰਤ ਧਰਨਾਕਾਰੀਆਂ ਵੱਲੋਂ ਪ੍ਰਦਰਸ਼ਨ ਨੂੰ ਖਤਮ ਕੀਤਾ ਗਿਆ ਤੇ ਮ੍ਰਿਤਕ ਕਮਲਜੀਤ ਦਾ ਸੰਸਕਾਰ ਲਈ ਉਸ ਦੇ ਜੱਦੀ ਪਿੰਡ ਲਿਜਾਇਆ ਗਿਆ। ਇਸ ਮੌਕੇ ਧਰਨਾਕਾਰੀਆਂ ਨੇ ਦੱਸਿਆ ਕਿ ਬੋਰਡ ਆਫ ਡਾਇਰੈਕਟਰ the meeting ਜੋ ਚੰਡੀਗੜ੍ਹ ਵਿੱਚ ਚੱਲ ਰਹੀ ਹੈ, ਜਿਸ ਵਿੱਚ ਮ੍ਰਿਤਕ ਕਮਲਜੀਤ ਨੂੰ ਸ਼ਹੀਦ ਦਾ ਦਰਜਾ ਅਤੇ ਪਰਿਵਾਰ ਨੂੰ 1 ਕਰੋੜ ਦੀ ਸਹਾਇਤਾ ਰਾਸ਼ੀ ਦੀ ਵੀ ਵਿਚਾਰ ਚਰਚਾ ਕੀਤੀ ਜਾਵੇਗੀ।
ਸਰ, ਰਾਤ ਦਾ ਪ੍ਰਦਰਸ਼ਨ ਚੱਲ ਰਿਹਾ ਸੀ ਤੇ ਹੁਣ ਕਿਸ ਚੀਜ਼ ਦੀ ਸਹਿਮਤੀ ਬਣ ਕੇ ਜਿਹੜਾ ਧਰਨਾ ਖਤਮ ਕੀਤਾ?
ਰਾਤ ਦੀ ਲਗਾਤਾਰ ਗੱਲਬਾਤ ਚੱਲ ਰਹੀ ਸੀ, ਪ੍ਰਸ਼ਾਸਨ ਨਾਲ ਮੀਟਿੰਗਾਂ ਚੱਲ ਰਹੀਆਂ ਸੀ, ਸਾਡੇ ਡਿਪਾਰਟਮੈਂਟ ਨਾਲ ਮੀਟਿੰਗਾਂ ਚੱਲ ਰਹੀਆਂ ਸੀ। ਉਸ ਤੋਂ ਰਾਤ ਤਕਰੀਬਨ 8:30 ਤੋਂ ਲੈ ਕੇ ਦੇਰ ਰਾਤ ਤੱਕ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ ਸੰਗਰੂਰ, ਜਿਹਦੇ ਵਿੱਚ ਸਾਡੀ ਜਿਹੜੀ ਇੱਥੋਂ ਦੀ ਕਮੇਟੀ ਸੀਗੀ, ਜਿਹੜੇ ਸਾਰੇ ਸਟੇਟ ਦੇ ਆਗੂ ਹੈ ਉਹ ਅਸੀਂ ਗਏ ਆ ਉੱਥੇ ਔਰ ਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਸੀਗਾ, ਕਿਉਂਕਿ ਅੱਜ ਬੀਓਡੀ ਦੀ ਮੀਟਿੰਗ ਆ, ਜਿਹਦੇ ਵਿੱਚ ਸਾਡੀ ਬਿਜਲੀ ਬੋਰਡ ਦੇ ਨਾਲ ਜਿੰਨੇ ਵੀ ਸੰਬੰਧਿਤ ਸਾਡੇ ਕਰਮਚਾਰੀਆਂ ਦੇ ਮਸਲੇ ਹੁੰਦੇ ਆ, ਉੱਥੇ ਹੱਲ ਹੁੰਦੇ ਆ, ਉੱਥੇ ਮਤੇ ਪਾਸ ਹੁੰਦੇ ਆ। ਕੋਈ ਵੀ ਮੰਗ ਜਦੋਂ ਰੱਖਦੇ ਆ, ਉਹ ਬੀਓਡੀ ਦੀ ਪ੍ਰਵਾਨਗੀ ਤੋਂ ਬਿਨਾਂ ਸਾਡੇ ਤੇ ਲਾਗੂ ਨਹੀਂ ਹੁੰਦੀ।
ਵੀਰ ਜੀ, ਜਿਹਦੇ ਮੋਟਰਸਾਈਕਲ
ਉਹ ਪ੍ਰਵਾਨਗੀ ਨਹੀਂ ਮਿਲਦੀ ਉਹਨੂੰ। ਜਦੋਂ ਬੀਓਡੀ ਪ੍ਰਵਾਨਗੀ ਦੇ ਦਿੰਦੀ ਆ, ਉਹ ਜਾਣੀ ਕਿ ਲਾਗੂ ਹੋ ਜਾਂਦੀ ਆ। ਹੁਣ ਗੱਲ ਇਹ ਆ ਵੀ ਨਾ ਹੀ ਤੇ ਅਸੀਂ ਇਹ 12 ਤਰੀਕ ਦੀ ਬੀਓਡੀ ਰਖਾਈ ਸੀ ਤੇ ਨਾ ਹੀ ਸਾਡੇ ਸਾਥੀ ਦਾ ਮਰਨਾ ਲਿਖਿਆ ਸੀਗਾ। ਉਹ ਅਚਨਚੇਤ ਇਹ ਦੋ ਡੇਟਾਂ ਭਿੜੀਆਂ ਨੇ ਔਰ ਉਹਦੇ 'ਚ ਅੱਜ ਡਾਇਰੈਕਟਰ ਸਾਹਿਬ ਆਏ ਸੀਗੇ, ਮਾਨਯੋਗ ਡੀਪੀਐਸ ਗਰੇਵਾਲ ਸਾਹਿਬ। ਉਹਨਾਂ ਨੇ ਇੱਥੇ ਆ ਕੇ ਸਾਡੇ ਨਾਲ ਪਹਿਲਾਂ ਜਥੇਬੰਦੀਆਂ ਨਾਲ ਮੀਟਿੰਗ ਕੀਤੀ ਹੈ ਔਰ ਉਹਦੇ ਤੇ ਭਰੋਸਾ ਦਵਾਇਆ ਜੇ ਕਿ ਸਾਡੀ ਮੇਨ ਮੰਗ ਸੀਗੀ, ਅਸੀਂ 40 ਮੰਗਾਂ ਦਾ ਮੰਗ ਪੱਤਰ ਦਿੱਤਾ, ਪਰ ਅਸੀਂ ਇੱਕੋ ਹੀ ਮੰਗ ਤੇ ਹੁਣ ਜਿਹੜੀ ਐਜੀਟੇਸ਼ਨ ਆ ਉਹ ਦਿੱਤੀ ਸੀ ਕਿ ਸਾਡੇ ਸਾਥੀ ਕਮਲਜੀਤ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ 1 ਕਰੋੜ ਦਾ ਜਿਹੜਾ ਮੁਆਵਜ਼ਾ ਉਸ ਪਰਿਵਾਰ ਨੂੰ ਦਿੱਤਾ ਜਾਵੇ। ਔਰ ਉਹਨਾਂ ਨੇ ਇੱਕੋ ਹੀ ਗੱਲ ਕਹਿ ਕੇ ਗਏ ਨੇ ਉਹ, ਉਹਦੇ ਨਾਲ ਨਾਲ ਹੋਰ ਕਈ ਮੰਗਾਂ ਸੀ ਜਿਹੜੀਆਂ ਉਹਨਾਂ ਤੇ ਵੀ ਬੋਲੇ ਨੇ ਉਹ। ਉਹ ਕਹਿੰਦੇ ਵੀ ਜਿਹੜਾ ਅੱਜ ਦੀ ਬੀਓਡੀ ਆ, ਉਹਦੇ ਵਿੱਚ ਹੀ ਏਜੰਡਾ ਤੁਹਾਡਾ ਪੁੱਟ ਹੋਣਾ ਹੈ ਔਰ ਉੱਥੇ ਮੈਂ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ, ਮੈਂ 1 ਕਰੋੜ ਤੁਹਾਡੇ ਨਾਲ ਵਾਅਦਾ ਨਹੀਂ ਕਰਦਾ, ਪਰ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ ਮੈਂ ਇਸ ਪਰਿਵਾਰ ਨੂੰ ਦਿਵਾਉਣ ਦੀ ਕੋਸ਼ਿਸ਼ ਕਰੂੰਗਾ ਤੇ ਅੱਗੇ ਨੂੰ ਜਿੰਨੇ ਵੀ ਸਾਡੇ ਬਿਜਲੀ ਕਰਮਚਾਰੀ ਹੈ, ਜਿਹੜੇ ਕਿ ਇਹੋ ਜਿਹੇ ਹਾਦਸਿਆਂ ਦਾ ਸ਼ਿਕਾਰ ਹੁੰਦੇ ਆ, ਉਹਨਾਂ ਤੇ ਇਹ ਪਾਲਿਸੀ ਲਾਗੂ ਹੋਵੇਗੀ।
ਕਿੰਨੇ ਲੱਖ ਦਾ ਚੈੱਕ ਦੇ ਗਏ?
10 ਲੱਖ ਰੁਪਏ ਦਾ ਚੈੱਕ ਹੈ ਜਿਹੜਾ ਐਟ ਏ ਟਾਈਮ ਦਿੱਤਾ ਗਿਆ ਔਰ ਐਸਡੀਐਮ ਸਾਹਿਬ ਨੇ ਅਨਾਉਂਸ ਕੀਤਾ ਜਿਹੜਾ ਡੀਸੀ ਸਾਹਿਬ ਵੱਲੋਂ, ਉਹ 5 ਲੱਖ ਦਾ ਚੈੱਕ ਹੈ ਜਿਹੜਾ ਉਹ ਅਨਾਉਂਸ ਕੀਤਾ ਗਿਆ। ਪਰਿਵਾਰ ਨੂੰ ਨੌਕਰੀ, ਗਰੇਵਾਲ ਸਾਹਿਬ ਇੱਥੇ ਬੋਲ ਕੇ ਗਏ ਆ, ਸਾਨੂੰ ਕਿਹਾ ਸੀ ਉਹਨਾਂ ਨੇ ਸਾਡੇ ਵੱਲੋਂ ਤੁਸੀਂ ਬੋਲੋ, ਅਸੀਂ ਬੋਲੇ ਆ। ਪਰਿਵਾਰ ਨੂੰ ਨੌਕਰੀ ਮਿਲੂਗੀ ਔਰ 58 ਸਾਲ ਤੱਕ ਜਿਹੜੀ ਉਹਦੀ ਸੈਲਰੀ ਹੈ ਉਹ ਉਹਨਾਂ ਦੇ ਪਰਿਵਾਰ ਨੂੰ ਮਿਲਣੀ ਹੈ।
ਤੇ ਇਹਦੇ ਨਾਲ ਨਾਲ ਜਿਹੜੀ ਪੈਨਸ਼ਨ ਹੈ, ਉਸ ਤੋਂ ਬਾਅਦ ਉਹ ਪੈਨਸ਼ਨ ਵੀ ਮਿਲਣੀ ਹੈ, ਜਿੰਨੀਆਂ ਕਿ ਜਾਣੀ ਕਿ ਅਸੀਂ ਡਿਮਾਂਡਾਂ ਰੱਖੀਆਂ ਸੀ ਉਹਨਾਂ ਲਵੇ। ਔਰ ਇਹਦੇ ਨਾਲ ਨਾਲ ਅਸੀਂ ਕਿਹਾ ਵੀ ਸਾਡੇ ਜਿਹੜੀ ਸਟਾਫ ਦੀ ਘਾਟ ਆ, ਉਹਦੇ ਕਰਕੇ ਸਾਰਾ ਸਿਸਟਮ ਹੈ ਜਿਹੜਾ ਕਲੈਸ਼ ਹੋਣ ਜਾ ਰਿਹਾ ਹੈ, ਵੀ ਸਾਡੀ ਇਸ ਗੱਲ ਤੇ ਵੀ ਗੌਰ ਕਰੋ। ਔਰ ਲੰਬੇ ਸਮੇਂ ਤੋਂ ਜਿਹੜੇ ਸਾਡੇ ਡੈਥ ਕੇਸ ਸੀਗੇ, ਉਹਨਾਂ ਦੀ ਜਿਹੜੀ ਪਿੱਛੇ ਪਰਿਵਾਰਕ ਮੈਂਬਰ ਨੂੰ ਨੌਕਰੀ ਦੇਣੀ ਸੀ, ਉਹ ਲਮਕ ਅਵਸਥਾ ਦੇ ਵਿੱਚ ਨੇ। ਉਹ ਅਸੀਂ ਰਾਤ ਡੀਸੀ ਸਾਹਿਬ ਨੂੰ ਵੀ ਜ਼ਿਕਰ ਕੀਤਾ ਸੀਗਾ, ਉਹ ਕਹਿੰਦੇ ਵੀ ਪਰਿਵਾਰ ਨੂੰ ਨੌਕਰੀ ਮਿਲ ਜੂਗੀ। ਅਸੀਂ ਨੇ ਆਖਿਆ 251 ਨੰਬਰ ਤੇ ਮਿਲਣੀ ਆ, ਜਿਹੜੀ ਕਿ ਹੋ ਸਕਦਾ 3 ਸਾਲ ਨਾ ਮਿਲੇ। ਪਰ ਅੱਜ ਡਾਇਰੈਕਟਰ ਸਾਹਿਬ ਵਾਅਦਾ ਕਰਕੇ ਗਏ ਹੈ ਵੀ ਜਿਹੜੇ ਤੁਹਾਡੇ 250 ਕੇਸ ਉਹ ਪਿਆ ਹੈ, ਇਹ ਕਮਲਜੀਤ ਸ਼ਹੀਦ ਹੋਇਆ ਜਿਹੜਾ, ਇਹਦੀ ਬਦੌਲਤ ਉਹ 250 ਪਰਿਵਾਰ ਨੂੰ ਵੀ ਨੌਕਰੀ ਮਿਲੂਗੀ। ਇਹ ਸਾਡੀ ਵੱਡੀ ਜਿੱਤ ਹੈ ਅੱਜ। ਇਸ ਸ਼ਹੀਦ ਨੇ ਇੱਥੋਂ ਅੱਜ ਭਵਾਨੀਗੜ੍ਹ ਦੀ ਧਰਤੀ ਤੋਂ ਬਹੁਤ ਵੱਡੀ ਲਾਮਬੰਦੀ ਕਰਕੇ ਲੋਕਾਂ ਦੀ, ਉਹਦੀ ਲਾਸ਼ ਤੇ ਆਪਾਂ ਖੜ੍ਹੇ ਹਾਂ, ਸੱਥਰ ਤੇ ਖੜ੍ਹੇ ਹਾਂ। ਬੜੀ ਵੱਡੀ ਪ੍ਰਾਪਤੀ ਹੈ ਸਾਡੀ। ਜਿਹੜੇ ਇਸ ਤੋਂ ਪਹਿਲਾਂ ਸਾਡੇ ਸ਼ਹੀਦ ਹੋ ਗਏ ਸਾਥੀ, ਉਹਨਾਂ ਦੇ ਪਰਿਵਾਰਾਂ ਦੇ ਵੀ ਬਾਂਹ ਫੜੀ ਗਈ ਹੈ।
ਇਹਨੂੰ ਲੈ ਕੇ ਵੀ ਕੋਈ ਅਹਿਮ ਚਰਚਾ ਹੋਈ ਹੈ? ਕਿਉਂਕਿ ਲਗਾਤਾਰ ਦੇਖ ਰਹੇ ਹਾਂ ਅਸੀਂ ਇਦਾਂ ਦੇ ਹਾਦਸੇ ਜਿਹੜੇ ਸਾਹਮਣੇ ਆਉਂਦੇ ਨੇ ਕਿ ਹਰ ਇੱਕ ਮੁਲਾਜ਼ਮ ਹੈ ਜੋ ਡਿਊਟੀ ਤੇ ਜਾਂਦਾ, ਉਹਦੇ ਨਾਲ ਸੇਫਟੀ ਕਿੱਟ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਬਿਲਕੁਲ ਜੀ, ਸੇਫਟੀ ਕਿੱਟਾਂ ਬਾਰੇ ਵੀ ਚਰਚਾ ਹੋਈ ਉੱਥੇ, ਪਰ ਸੇਫਟੀ ਕਿੱਟਾਂ ਨੇ ਹੁਣ ਜਿਹੜੀਆਂ ਉਹ ਮੁਹੱਈਆ ਕਰਵਾ ਦਿੱਤੀਆਂ ਗਈਆਂ ਨੇ ਸਟੋਰ ਦੇ ਵਿੱਚ। ਮੈਂ ਕੱਲ੍ਹ ਵੀ ਬੋਲਿਆ ਸੀ ਮੀਡੀਆ ਦੇ ਸਾਹਮਣੇ ਵੀ ਸੇਫਟੀ ਕਿੱਟਾਂ ਪਵਾਈਏ ਕਿਹਦੇ? ਸਾਡੇ ਕੋਲ 100 ਦੇ ਵਿੱਚੋਂ 30 ਮੁਲਾਜ਼ਮ ਹੈ, 70 ਖਾਲੀ ਪੋਸਟਾਂ ਨੇ। ਉਹ 30 100 ਦਾ ਕੰਮ ਕਰ ਰਹੇ ਹੈ ਤੇ ਅਸੀਂ ਸੇਫਟੀ ਕਿੱਟ ਕਿਹਦੇ ਪਵਾ ਦਈਏ? ਕਿਸੇ ਕਿਸਾਨ ਦੇ ਪਵਾ ਦਈਏ ਜਾਂ ਕਿਸੇ ਆਮ ਪਬਲਿਕ ਦੇ ਆਦਮੀ ਦੇ ਪਵਾ ਦਈਏ? ਕਿਉਂਕਿ ਅੱਜ ਦਾ ਜਿਹੜਾ ਸਿਸਟਮ ਹੈ ਉਹ ਪੂਰਾ ਬੁਰੀ ਤਰ੍ਹਾਂ ਮੁਲਾਜ਼ਮਾਂ ਜਿਹੜਾ ਉਹਦੇ ਉੱਤੇ ਪੂਰਾ ਬਰਡਨ ਹੈ ਔਰ ਜਿਹੜਾ ਸਿਸਟਮ ਅਸੀਂ ਚਲਾ ਰਹੇ ਹਾਂ ਉਹ ਕਿਸਾਨ ਭਰਾਵਾਂ ਤੇ ਆਮ ਪਬਲਿਕ ਦੇ ਸਾਥ ਨਾਲ ਚਲਾ ਰਹੇ ਹਾਂ, ਅਦਰਵਾਈਜ਼ ਸਾਡੇ ਵੱਸ ਦਾ ਰੋਗ ਹੈ ਨਹੀਂ ਇਸ ਸਿਸਟਮ ਨੂੰ ਚਲਾਉਣ ਦਾ।
ਸਰ, ਸੰਸਕਾਰ ਕਿੱਥੇ ਹੋਣਾ, ਇਹਦੀ ਵੀ ਜਾਣਕਾਰੀ ਦਿਓ।
ਸੰਸਕਾਰ ਹੈ ਜਿਹੜਾ ਉਹਦਾ ਜੱਦੀ ਪਿੰਡ, ਜਿਹੜਾ ਪਿੰਡ ਖੇੜਕੀ ਹੈ, ਮੈਂ ਇੱਥੇ ਅਨਾਉਂਸ ਵੀ ਕੀਤਾ ਹੈ, ਉੱਥੇ ਉਹਦਾ ਸੰਸਕਾਰ ਕਰਨਾ ਉਹਦੇ ਜੱਦੀ ਪਿੰਡ। ਅਸੀਂ ਉੱਥੇ ਸਾਰੇ ਜਾ ਰਹੇ ਹਾਂ ਹੁਣ।
ਤਾਂ ਧਰਨਾ ਸਮਾਪਤ ਹੋ ਗਿਆ ਸਰ?
ਹਾਂ ਜੀ, ਧਰਨਾ ਸਮਾਪਤ ਹੈ।
ਮੇਰਾ ਭਤੀਜਾ ਗੁਰਪ੍ਰੀਤ ਸਿੰਘ, ਕਮਲਪ੍ਰੀਤ ਸਿੰਘ ਭਰਕੀ, ਉਹਨਾਂ ਦੀ ਪਰਸੋਂ ਅਚਾਨਚੱਕ ਇੱਕ ਐਕਸੀਡੈਂਟ ਦੌਰਾਨ ਮੌਤ ਹੋ ਗਈ। ਉਸ ਕਾਰਨ ਸਾਡੇ ਨਾਲ ਕਿਸਾਨ ਜਥੇਬੰਦੀਆਂ, ਬਿਜਲੀ ਬੋਰਡ, ਸਾਡੇ ਨਾਲ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਰਿਹਾ ਹੈ, ਬਹੁਤ ਸਾਡੀ ਮਦਦ ਕੀਤੀ ਹੈ। ਪਰ ਇਸ ਦੇ ਬਾਵਜੂਦ ਅਸੀਂ ਇੰਨਾ ਕੁ ਦੁਖੀ ਹਿਰਦੇ ਨਾਲ ਕਹਿੰਦੇ ਹਾਂ ਵੀ ਸਾਡੇ ਨਾਲ ਜਿੰਨੀ ਕੁ ਮਦਦ ਕੀਤੀ ਹੈ, ਬਹੁਤ ਬਹੁਤ ਧੰਨਵਾਦ ਆ ਅਸੀਂ ਚੀਜ਼ ਦਾ, ਬਹੁਤ ਬਹੁਤ ਧੰਨਵਾਦ ਆ ਵਾਰ-ਵਾਰ। ਇਸ ਤੋਂ ਜ਼ਿਆਦਾ ਅਸੀਂ ਕੁਝ ਨਹੀਂ ਬੋਲ ਸਕਦੇ, ਕਿਉਂਕਿ ਬੋਲਣ ਤੋਂ ਕੋਈ ਸਾਡੇ ਲਈ ਇੰਨਾ ਦੁੱਖ ਦਰਦ ਅੰਦਰ ਹੈ। ਸਾਡਾ ਪੁੱਤ ਵਾਪਸ ਨਹੀਂ ਆ ਸਕਦਾ। ਸਾਡਾ ਪੁੱਤ ਪਤਾ ਨਹੀਂ ਕਿੱਥੇ ਸੋ ਗਿਆ ਜਾ ਕੇ, ਪਤਾ ਨਹੀਂ ਕਦ ਆਊਗਾ ਵਾਪਸ। ਅਸੀਂ ਉਸ ਪੁੱਤ ਨੂੰ ਦੁਬਾਰੇ ਦੇਖਦੇ ਰਹਾਂਗੇ। ਸਾਡਾ ਪੁੱਤ ਕਿੱਥੋਂ ਮਿਲੂਗਾ ਓਏ? ਪੁੱਤ ਕਿੱਥੋਂ ਮਿਲੂਗਾ?
ਪਹਿਲਾਂ ਹੁੰਦਾ
ਸਾਡਾ ਪੁੱਤ ਕਿੱਥੋਂ ਮਿਲੂਗਾ? ਸਾਡੇ ਪੁੱਤ ਨੇ ਕਿਤੋਂ ਨਹੀਂ ਮਿਲਣਾ ਵਾਪਸ। ਸਰਕਾਰਾਂ ਪੈਸੇ ਦੇ ਦੇਣਗੀਆਂ, ਸਰਕਾਰਾਂ ਦੇ ਪੈਸੇ ਕਿਹੜਾ ਅਸੀਂ ਨੇ ਚੱਪੜੇ ਨੇ। ਪਰ ਅਸੀਂ ਇੰਨਾ ਕੁ ਕਹਿੰਦੇ ਆ, ਜੋ ਵੀ ਇਨਸਾਨ ਇਸ ਚੀਜ਼ 'ਚ ਗਲਤੀ ਕਰਦਾ, ਜਨਰੇਟਰ ਚਲਾਉਂਦਾ ਹੈ, ਇਹ ਤੋਂ ਪਹਿਲਾਂ ਦੋ ਪੀੜ੍ਹੀਆਂ ਸਾਡੇ ਜਿਹੜੇ ਦਾਦੇ ਪੜਦਾਦੇ ਸੀ, ਉਹ ਗਰਮੀਆਂ ਨਾਲ ਪੱਖੀਆਂ ਝੱਲ ਮਾਰ ਕੇ ਨਹੀਂ ਕੱਟਦੇ ਸੀ। ਅਸੀਂ 1 ਘੰਟਾ ਬਿਜਲੀ ਖਰਾਬ ਹੋ ਜੇ, 1 ਘੰਟਾ ਨਹੀਂ ਕੱਟ ਸਕਦੇ। ਪੁੱਠੀਆਂ ਸਿੱਧੀਆਂ ਤਾਰਾਂ ਪਾ ਕੇ ਅਗਲਾ ਨਾਲ ਦੀ ਨਾਲ ਜਦੀ ਜਨਰੇਟਰ ਚਲਾ ਦਿੰਦਾ ਹੈ। ਜਿਹੜਾ ਬੰਦਾ ਕੰਮ ਕਰਦਾ ਹੈ, ਉਹਦਾ ਜਦੀ ਵਿਚਾਰੇ ਦਾ ਨੁਕਸਾਨ ਹੋ ਜਾਂਦਾ ਹੈ, ਪਰ ਉਸ ਨੁਕਸਾਨ ਨੂੰ ਕੌਣ ਭਰਪਾਈ ਕਰੂਗਾ? ਅੱਜ ਸਾਡਾ ਪੁੱਤ ਚਲਿਆ ਗਿਆ ਦੁਨੀਆ ਤੋਂ, ਅਸੀਂ ਕਿਹਨੂੰ ਉਹ ਕਰੀਏ? ਪਰ ਉਸ ਦੇ ਬਾਵਜੂਦ ਸਰਕਾਰਾਂ ਇਸ ਚੀਜ਼ ਵੱਲ ਧਿਆਨ ਦੇਣ। ਜਿਹੜਾ ਬੰਦਾ ਗੁਨਾਹ ਕਰਦਾ ਹੈ, ਕੋਈ ਵੀ ਗੁਨਾਹ ਕਰੇ, ਉਸ ਨੂੰ 2 ਸਾਲ ਦੀ ਸਜ਼ਾ, 10 ਲੱਖ ਰੁਪਇਆ ਜੁਰਮਾਨਾ ਲਾਵੇ ਸਰਕਾਰ। ਅਸੀਂ ਇਹ ਕਹਿਣਾ, ਸਾਡਾ ਕੋਈ ਬਗਾਨਾ ਪੰਜਾਬ ਦਾ ਪੁੱਤ ਕੱਲ੍ਹ ਨੂੰ ਨਾ ਮਰੇ। ਸਾਨੂੰ ਅੱਜ ਵੀ ਦੁੱਖ ਉਨਾ ਹੀ ਹੈ ਵੀ ਜੇ ਸਾਡਾ ਪੁੱਤ ਮਰ ਗਿਆ ਕੋਈ ਹੋਰ, ਸਾਨੂੰ ਉਹ ਤੋਂ ਵੀ ਦੁੱਖ ਵੱਧ ਹੈ। ਕੱਲ੍ਹ ਨੂੰ ਇਹ ਚੀਜ਼ ਨਾ ਹੋਵੇ। ਅਸੀਂ ਇਹ ਕਹਿੰਦੇ ਹਾਂ ਵੀ 10 ਲੱਖ ਰੁਪਈਆ ਜੁਰਮਾਨਾ, 2 ਸਾਲ ਦੀ ਸਜ਼ਾ। ਕੋਈ ਵੀ ਨੁਕਸਾਨ ਕਰੂਗਾ ਨਹੀਂ ਅਣਗਹਿਲੀ, ਅਗਲਾ ਪਹਿਲਾਂ ਡਰੂਗਾ ਵੀ ਆਪਾਂ ਨੂੰ ਜੇਲ੍ਹ ਕੱਟਣੀ ਪਊਗੀ। ਸਰਕਾਰਾਂ ਕਰਦੀਆਂ ਕੁਝ ਨਹੀਂ, ਐਮਐਲਏਆਂ ਤੋਂ ਬੜੇ ਆਪਾਂ ਫੋਨ ਕਰਾ ਦਿੰਦੀਆਂ ਨੇ, ਜਦੀ ਨਾਲ ਦੀ ਨਾਲ ਅਗਲਾ ਜਿਹੜਾ ਗੁਨਾਹ ਕਰਦਾ ਘਰੇ ਬੈਠਾ ਹੁੰਦਾ, ਉਹਨੂੰ ਕੋਈ ਪੁੱਛਦਾ ਹੀ ਨਹੀਂ। ਗੁਨਾਹ ਕਰਨ ਵਾਲੇ ਨੂੰ ਕਿਹੜਾ ਕੋਈ ਸਜ਼ਾ ਮਿਲਦੀ ਹੈ? ਕੋਈ ਨਹੀਂ ਮਿਲਦੀ। ਇਹਦਾ ਇੱਕ ਲੇਖੇ ਜੋਖੇ ਨੇ, ਲੇਪੇ ਪੋਚੇ ਮਾਰ ਕੇ ਉੱਥੇ ਹੀ ਸਾਰ ਦਿੰਦੇ ਨੇ, ਪਰਚੇ ਬਸ ਉੱਥੇ ਹੀ ਰਹਿ ਜਾਂਦੇ ਨੇ, ਥਾਣੇ 'ਚੋਂ ਰੁਲਦੇ ਰਹਿੰਦੇ ਨੇ। ਬਸ ਇੰਨਾ ਕਹਿੰਦਾ ਹੋਇਆ ਖੇਮਾ ਦਾ ਇਜਾਜ਼ਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।